ਲਓ ਮਿੱਤਰੋ, ਅੱਜ ਆਪਾਂ ਦੁਬਾਰਾ ਖੁੱਡਾ ਪਾਉਂਦੇ ਹਾਂ ਨਵਾਂ, ਸਾਰਾ ਢਾਦਾ ਸੀ। ਲਓ ਮਿੱਤਰੋ, ਨਵਾਂ ਕਬੂਤਰ ਸੀ ਜਿਹੜਾ ਲਿਆਂਦਾ ਆਪਾਂ, ਉਹ ਗਿਆ ਉੱਡ। ਬੰਦ ਖੜਾ ਸੀ ਪੂਰਾ, ਬਲੌਗ ਬਣਾਉਣਾ ਭੁੱਲ ਗਏ ਖੁੱਡਿਆਂ ਦੇ ਚੱਕਰ 'ਚ। ਆਈ ਜਾਂਦਾ, ਉਹ ਫਿਰਦਾ। ਕਬੂਤਰ ਛੱਡ ਰੱਖਿਆ ਤੇ ਕਬੂਤਰੀ ਛੱਡ ਰੱਖੀ, ਉਹਦੇ ਲਈ ਆ ਆਉਂਦਾ। ਖੁੱਡਾ ਇੰਨਾ ਕੰਪਲੀਟ ਹੋ ਗਿਆ।
ਖੁੱਡੇ ਜੇ ਸਾਨੂੰ ਪਹਿਲੀ ਆ ਗਿਆ ਸਿਰ।
ਕਿੱਧਰ ਗਿਆ ਬੱਚਾ ਓਏ ਕਬੂਤਰ ਆਪਣਾ? ਆ ਕਬੂਤਰ। ਇਹ ਭੱਜੂਗਾ ਇਹ। ਕਿੱਧਰ ਗਿਆ ਕਬੂਤਰ?
ਹੋ ਜਾਂਦਾ ਸਿੱਧਾ।
ਆਉਂਦਾ, ਠੱਪੇ ਮਾਰੀ ਜਾਂਦਾ ਜੀ। ਆ ਆਉਂਦਾ, ਉਹ ਜਾਂਦਾ। ਉਹਨਾਂ ਆਪਣੀ ਬਣਦੀ ਨਹੀਂ, ਉਹਨਾਂ ਦੇ ਕਬੂਤਰ ਬੈਠੀ ਜਾਂਦਾ। ਇਹ ਗਿਆ ਓਏ, ਮਾਰੀ ਟੁੱਚ ਮਾਰੀ ਚ ਗਿਆ।
ਟੁੱਚ ਮਾਰੀ ਟੁੱਚ।
ਬਹੁਤ ਕੇ ਦਿਖਾਉਣੇ ਯਾਰ, ਭੱਜ ਨਹੀਂ। ਲੋ ਮਿੱਤਰੋ, 7:53 ਮਿੰਟ ਹੋ ਗਏ, ਕਬੂਤਰ ਹੁਣ ਬੈਠਾ, ਕੁਛ ਹੀ ਨਹੀਂ ਹੋਇਆ ਦੀ ਦੁਨੀਆ ਨੂੰ। ਆਹ ਕਬੂਤਰੀ ਦੇ ਨਾਲ ਬਾਈ ਬਹੁਤ ਲੋਕਾਂ ਨੇ, ਉਹ ਦੇਖੋ ਉਧਰ ਜ਼ੋਰ ਲਾ ਲਿਆ ਪੂਰਾ। ਛਤਰੀ ਉਹ ਲੱਗ ਰਹੀ ਅੱਧੀਆਂ ਨਸਲ ਆ ਇਹ ਹੈ, ਬੇਸ਼ੱਕ ਦੀ ਲੰਡਈ ਪਰ ਨੇਰੀਆਂ ਪੜ ਦਿੰਦਾ ਉਹ ਮੁੰਡੇ ਦਾ ਪੂਰਾ ਜੋ। ਆ ਗਿਆ ਲਕਾ, ਆ ਗਿਆ ਬਾਈ ਓਏ, ਲਕਾ ਵੀ ਭੱਜ ਗਿਆ ਸਾਡਾ। ਅੱਜ ਕਬੂਤਰ ਬਹੁਤ ਭਜਾਤੇ। ਕਬੂਤਰ ਗਿਣ ਲਓ ਓਏ, ਖੁੱਡਾ ਵੀ ਹੈ ਨਹੀਂ ਮਿੱਤਰੋ, ਪਤਾ ਹੀ ਨਹੀਂ ਵੀ ਕਿਹੜਾ ਕਬੂਤਰ ਕਿੱਥੇ ਫਿਰਦਾ ਹੈ।
ਇਹਦੇ ਵਿੱਚ
ਪਹਿਲਾਂ ਲੱਗੇ ਗਿਣੋ, ਦੋ ਸੀ, ਇੱਕ ਉਹ ਬੈਠਾ ਆ।
ਬਾਈ ਬਣ ਕੇ ਮੈਨੂੰ ਤਾਰ ਲਿਆ ਯਾਰ,
ਓਏ ਖੜ ਜਾ, ਖੜ ਜਾ, ਕਬੂਤਰ ਨੂੰ ਬਹਿ ਜਾਣ ਲੱਗੇ ਨੂੰ ਬਹਿ ਜਾਂਦੇ।
ਐ ਇਹ ਤਾਂ ਫੜ ਲੈ, ਖੜ ਜਾ, ਫੜ ਲੈ ਪਰੇ।
ਓਏ ਇੱਧਰ ਨੂੰ ਕਬੂਤਰਾਂ ਕਿੰਨੀ ਕਰ ਪਹਿਲਾਂ ਇਹਨੂੰ। ਉਹ ਭਜਾਤਾ, ਡਿੱਗ ਪਿਆ, ਚੱਕ ਲਾ ਓਏ। ਉਹਦੇ ਵਿੱਚ ਉਹ ਭਜਾਉਂਗੇ ਯਾਰ ਤੁਸੀਂ।
ਓਏ ਅੱਖ 'ਚ ਮਾਰਦੀ ਲਾਈਟ ਇਹਦੀ, ਅੱਖਾਂ 'ਚ ਲਾਈਟ ਮਾਰ ਕੇ।
ਬਸ ਵੱਜ ਗਈ ਅੱਖਾਂ 'ਚ ਲਾਈਟ, ਮੈਨੂੰ ਤਾਂ ਭਜਾਤਾ ਤੁਸੀਂ। ਭੱਜੂਗਾ ਲਗਾ, ਭੱਜੂਗਾ ਬਈ। ਕਬੂਤਰ ਦੀਂਦੇ ਨੀ ਇਹਨੂੰ। ਚੱਲ ਓਏ ਬਹਿ ਜਾ ਇੱਕ ਮਿੰਟ। ਓਏ ਉਧਰ ਨੂੰ ਕਰੋ, ਆ ਦੇਖੋ ਉਧਰ।
ਮਾਰ ਛਾਲ ਮਾਰ ਮਾਰ।
ਟੁੱਟੂ ਇਹਦਾ ਕੁਛ ਨਾ ਕੁਛ।
ਆਏਗਾ ਹਰਮਨ, ਪਿੰਜਰੇ ਲੈ ਦੋਨੇ ਚੱਕ ਕੇ।
ਓਏ ਪਿੰਜਰੇ ਚੱਕ ਕੇ ਲਿਆਵੇ।
ਆਵੇ ਪਿੰਜਰੇ ਲਈ।
ਇੱਕ ਮਿੰਟ, ਕਬੂਤਰਾਂ ਨਾ ਗਿਣ ਲੋ, ਇੱਕ ਦਾ ਬੈਠਾ।
ਕਬੂਤਰੀ ਕਬੂਤਰੀ।
ਲਗਾ ਚੱਕ ਲਿਆ ਮੈਂ, ਲੈ ਖੋਲ ਓਏ।
ਬਈ ਕਬੂਤਰ ਵਿੱਚ ਸੀ, ਉਸ ਚ ਕਿਉਂ ਤੜਿਆਗਾ?
ਇੱਧਰ ਕਰ ਦੋ।
ਮੈਂ ਕਹਿੰਦਾ ਹੁਣ ਨਾ ਮਾਰਦਾ ਹੁੰਦਾ ਉਹ ਇਹਦਾ।
ਮਰਵਾ ਤੇ ਉੱਲੇ ਤਾਂ।
ਕਬੂਤਰੀਆ ਕਬੂਤਰਾ ਦੇਖੀ।
ਕਬੂਤਰੀ ਐ।
ਫੜ ਜਾ।
ਆ ਵੀ ਕਬੂਤਰੀ ਐ।
ਛੱਡ ਦੇ, ਕਬੂਤਰੀਆਂ ਸਾਰੀਆਂ ਮੇਰੇ ਕੋਲ।
ਕਬੂਤਰੀ ਐ ਇੱਧਰ। ਇੱਥੇ ਕੰਚ ਹੀ ਵਾਲਾ ਯਾਰ, ਕੰਚ ਵੱਜਾ ਮੈਂ ਤਾਂ ਪੈਰ 'ਚ। ਇੱਧਰ ਸ਼ਾਖ ਆ, ਕਬੂਤਰ ਮਿੱਤਰੋ ਘੱਟ ਆ ਯਾਰ।
ਕਿਹੜਾ? ਇਹਦੇ 'ਚ ਬੈਠਾ, ਇਹਦੇ ਥੱਲੇ ਬੈਠਾ, ਗੂੰਜੀ ਜਾਂਦੇ ਆ।
ਹੈ ਹੀ ਨਹੀਂ ਕਬੂਤਰ ਓਏ।
ਆ ਸੀ ਕਬੂਤਰ ਜਿਹੜਾ ਉੱਡ ਗਿਆ ਹੈਗਾ।
ਕਬੂਤਰ ਗਿਣੀ ਓਏ। ਆ ਬੱਚਾ ਰਹਿ ਗਿਆ ਓਏ। ਹਟ ਜਾ ਪੁੱਤ, ਨਾ ਭੱਜਣਾ ਨਹੀਂ ਆਪਾਂ। ਆਇਓ ਬੱਚਾ। ਕਬੂਤਰ 7 8 ਸੀਗੇ, 2 4 6 7।
ਬੱਚਾ ਇੱਧਰ ਕਬੂਤਰਾਂ 'ਚ ਵਾੜ ਦੇ। ਇੱਕ ਆ ਛਤਰੀ ਛਤਰੀ 'ਚ ਬੈਠਾ। ਉਹ ਉਹਦੇ ਵਿੱਚ ਬੈਠਾ ਅੱਧੇ। ਓਏ ਤੇਰੀ ਓਏ ਓਏ।
ਓਏ ਉਹ ਫੇਰ ਭਜਾਤਾ ਸੀ ਓਏ, ਲੰਡਾ ਜਾ ਫੇਰ ਨਿਕਲ ਗਿਆ ਸੀ।
ਆ ਕਬੂਤਰ ਕਿੰਨੀ ਤਾੜਨਾ ਬੱਚਾ ਓਏ?
ਇੱਧਰ ਤਾੜਨਾ।
ਆ ਕਬੂਤਰ ਲਾ ਲਿਆ।
ਕਬੂਤਰ ਚੋਗਾ ਜਾਂਦਾ ਸੀ ਬੱਚੇ ਨੂੰ ਓਏ।
ਕਿਹੜਾ?
ਬਾਈ ਇਹਦੇ ਪਿਓ ਦਾ ਦਾਗ ਚੋਗਾ ਜਾਂਦਾ ਉਹ ਬੱਚੇ ਨੂੰ।
ਅੱਛਾ ਜੀ।
ਆ ਵੀ ਕਬੂਤਰ ਤਾੜੀ, ਉਹ ਵਿੱਚੋਂ ਕੱਢ ਕੇ ਲੈ ਇੱਕ ਕਬੂਤਰ ਹੈ।
ਕਿਹਦੇ ਵਿੱਚ? ਉਹ ਇੱਕ ਦੇ ਫੰਗ 'ਚ ਕੱਟੇ ਵਾਲੇ ਪਏ ਸੀ, ਉਹ ਕਿੱਥੇ ਆ?
ਦੇ ਲੈਟ ਇੱਕ ਆ ਬੈਠਾ, ਦੋ ਦੋ ਤਿੰਨ ਬੈਠੇ ਆ, ਤਿੰਨ ਚਾਰ ਕਬੂਤਰ ਬੈਠੇ ਇਹਦੇ ਚ।
ਤਿੰਨ ਆ ਹੋਏ, ਭੁੱਲ ਹੀ ਗਏ ਸੀ, ਬਿੱਲੀ ਨੇ ਮਰਵਾਤੀ ਸੀ। ਤਿੰਨ ਕਬੂਤਰ ਮਿੱਤਰੋ ਇੱਥੇ ਬੈਠੇ ਆ। ਫੜ ਲਈ ਇੱਕ ਮਿੰਟ, ਚੱਕੀ ਸਾਈਡ ਤੇ।
ਰੱਤੀ ਰੁੱਤੀ ਆ ਬੈਠੀ।
ਆ ਬੈਠੇ ਮਿੱਤਰੋ ਤਿੰਨ ਕਬੂਤਰ, ਫੜਦੇ ਆ। ਚੱਕ ਓਏ, ਆ ਰੱਤੀ ਰਹੀ, ਰੱਤੀ ਨੂੰ ਨਾ ਛੱਡੀ। ਰੱਤੀ ਉਹ ਉਧਰ ਵੜ ਗਈ ਜਮਾ ਥੱਲੇ। ਇਹ ਟੀ ਨੀ ਨਾ ਤਰੀ ਆ ਸੇ ਤੇਰੇ ਕੋਲੇ ਆ, ਫੜ ਲਾ।
ਫੜੀ ਕਬੂਤਰ। ਕਬੂਤਰੀ ਆ ਸੇ।
ਕਬੂਤਰ ਆ ਸੇ, ਕਬੂਤਰ ਗਿਣ ਲੋ।
ਆ ਦੇਖੀ, ਕਹਿੰਦੇ ਤੂੰ ਬੈਠੇ ਤੇਰੇ ਤੇ ਬਿਰਤਾ ਪਾਣਾ ਆ ਜੇ।
ਤੂੰ ਬੈਠਾ ਰਹਿ ਓਏ ਬਾਈ ਯਾਰ ਇਹਨਾਂ
ਜਮਾ ਬੈਂਦਾ ਬਣੀ ਜਾਂਦਾ ਹੈਗਾ।
ਆ ਤਾਂ ਇਹ ਤੇ ਆਇਆ ਵੀ ਖੁੱਡੇ ਪਾਈਏ। ਲੋ ਮਿੱਤਰੋ, ਹੁਣ ਚੱਲਦੇ ਆ ਘਰੇ, ਥੱਲੇ ਲੈ ਕੇ ਚੱਲਦੇ ਪੈਣਾ ਇਹਨਾਂ ਨੂੰ। ਆ ਕੱਲ ਨੂੰ ਚਲਾਵਾਂਗੇ ਕੰਮ।
ਕੱਲ ਨੂੰ ਤੜਕੇ 7:30 ਵਜੇ ਪਹੁੰਚ ਜਿਓ।
ਆ ਜਾਓ। ਮੇਰੀ ਇਹ ਸਲੀਪਰ ਕਿੱਧਰ ਗਏ?
ਪੈਰ ਧੋ ਲਗਾ।
ਮਿੱਤਰੋ, ਪੈਰ ਪੂਰ ਧੋ ਲਈਏ, ਫਿਰ ਚੱਲਦੇ ਹਾਂ ਥੱਲੇ, ਕਬੂਤਰ ਲੈ ਕੇ ਦਿਖਾਉਣਾ। ਲੋ ਮਿੱਤਰੋ, ਹੁਣ ਲੈ ਕੇ ਚੱਲਦੇ ਆਪਾਂ ਥੱਲੇ। ਟੋਰਚ ਚੱਕ ਲਈ, ਨਾਲੇ ਆਪਾਂ ਕੱਲ ਨੂੰ ਆਓ 7:30 ਵਜੇ ਆਉਣਾ ਕਿ ਆ ਬੱਚੇ ਲਈ ਜਾਂਦਾ ਰਮਣਾ ਮੇਰੇ ਕੋਲ ਕਬੂਤਰੀਆਂ ਲਿਆ। ਉਹ ਮੈਨੂੰ ਤਾਂ ਘਰੇ ਛੱਡਿਓ ਬਾਈ।
ਮੈਂ ਵੀ ਚੱਲਦਾ ਤੇਰੇ ਨਾਲ। ਲੈ ਗਿਆ।
ਲੋ ਮਿੱਤਰੋ, ਇੱਕ ਤਾਂ ਬਣ ਗਿਆ, ਬਸ ਇੱਕ ਰਹਿ ਗਿਆ, ਬਣਾ ਕੇ ਦਿਖਾਉਂਦੇ। ਅੱਜ ਕਬੂਤਰ ਵੀ ਨਵੇਂ ਲਿਆਂਦੇ ਆ, ਡਾ ਰੱਖੇ ਆ। ਤਰ੍ਹਾਂ ਦਾ ਸ਼ੌਂਕ ਕਰੋ ਤੁਸੀਂ। ਇੱਕ ਤਾਂ ਬੈਠਾ ATM ਗੋਲਾ ਕਬੂਤਰ, ਹੁਣ ਬਾਅਦ 'ਚ ਦਿਖਾਵਾਂ, ਸ਼ੌਂਕ ਕਰਾਵਾਂ ਕਰਾਂ। ਮੁੰਡਿਆਂ ਦਾ ਪੂਰਾ ਜੋਰਾਂ ਸ਼ੋਰਾਂ ਚ। ਇੱਕ ਆਹ ਨਵਾਂ ਮੁੰਡਾ ਆਪਣੇ ਨਾਲ ਜੁੜਿਆ, ਆਦੀ ਹੈ। ਹੁਸਨ ਸ਼ੌਂਕ ਕਰਾਉਂਦੇ ਆ। ਦੋ ਕਬੂਤਰ ਹੋਰ ਲੈਂਦੇ ਆ। ਇੱਕ ਆਪਣੀ ਆ ਸ਼ਾਹ ਅੱਖੀ, ਆਪਣੇ ਘਰੋਂ ਭੱਜ ਗਈ ਸੀ ਕਬੂਤਰੀ, ਕੈਂਚੀ ਡਾਤੀ ਸੀ ਇਹਨਾਂ ਨੇ। ਤੇ ਇੱਕ ਕਬੂਤਰ ਆ ਹੈਗਾ ਖੱਟੀਆਂ ਅੱਖਾਂ ਦਾ, ਚੈੱਕ ਕਰੋ ਜਾਨਵਰ। ਤੁਹਾਨੂੰ ਦਿਖਾਉਂਦੇ ਆ, ਕਰਦੀ ਕਰਾਂ ਕੰਮ। ਬਹੁਤ ਜ਼ੋਰ ਲੱਗ ਰਿਹਾ ਮੁੰਡਿਆਂ ਦਾ।
ਉਹ ਤਾਂ ਦਿਖਾ ਗੋਲਾ।
ਇੱਕ ਆਸੇ ਇੱਕ ਉੱਥੇ ਗੋਲਾ ਕਬੂਤਰਾ, ਤੁਹਾਨੂੰ ਪਾ ਕੇ ਦਿਖਾਉਂਦਾ ਹੁਣ ਕਰਾ ਪਰਾ। ਬਲੌਗ ਬਲੂਗ ਦੇ ਵਿੱਚ ਹੀ ਰਹਿ ਗਏ। ਮਿੱਤਰੋ, 3:30 ਹੋ ਗਏ, ਖੁੱਡਾ ਦੇ ਧੱਪਾ ਛੱਤ ਪਾਈ ਜਾਂਦੇ ਆ। ਚੈੱਕ ਕਰੋ ਇੱਧਰ ਆ ਰਹਿ ਗਿਆ, ਅੰਦਰਲਾ ਕਰਦੇ ਆ ਉਹਦੇ ਆਦੀ ਕਰਕੇ ਫੇਰ ਦਿਖਾਉਣਾ ਉਹਨੂੰ। ਲਿਪਾ ਪੋਚੀ ਕਰੀ ਜਾਂਦੇ ਅੱਜ। ਲੋ ਵੀ ਮਿੱਤਰੋ, ਇੱਧਰ ਤਾਂ ਆਪਾਂ ਪਲਾਸਟਰ ਕਰਤਾ, ਇੱਕ ਸਾਈਡ ਰਹਿ ਗਈ। ਤੁਹਾਨੂੰ ਅੰਦਰੋਂ ਵੀ ਕਰਨਾ ਹਜੇ, ਕਰਕੇ ਦਿਖਾਉਂਦੇ ਆ।
ਚੀਟ ਪੈਕ ਡਮ ਡਮ।
ਆ ਛਤਰੀਆਂ ਲਾਤੀਆਂ ਇਹ ਤੇ ਦਿਖਾਉਂਦੇ ਆ ਉਹਨੂੰ, ਕੋਈ ਨਹੀਂ।
ਹਰੀ ਚ ਲਾਉਣਾ ਯਾਰ ਮੈਂ।
ਲੋ ਮਿੱਤਰੋ, ਹੁਣੀ ਪਾਈ ਆ ਮਿੱਟੀ ਹਜੇ, ਹੁਣੀ ਹੀ ਹੋਇਆ ਕੰਮ ਸਟਾਰਟ ਛੱਤ ਵਾਲਾ ਵੀ।
8 ਵੱਜ ਗਏ ਵੀਰੋ।
ਕਿੰਨੇ ਵਜੇ ਗਏ? ਆਏ ਦੀਂਦਾ ਨਹੀਂ, ਬ੍ਰੈਸਲੇਟ ਘਟਾ ਮਾੜੀ।
8 ਵੱਜ ਕੇ 10 ਮਿੰਟ ਹੋ ਗਏ।
ਹਜੇ ਖੁੱਡਾ ਇੰਨਾ ਹੀ ਬਣਿਆ ਬਈ। ਤੋਂ ਪਹਿਲਾਂ ਇੱਧਰ ਜੋੜੀਆਂ ਨੂੰ ਰੱਖਤਾ, ਚੈੱਕ ਕਰੋ। ਤੁਹਾਨੂੰ ਦਿਖਾਉਣੇ ਕਬੂਤਰ ਬਿਠਾਉਣੇ ਆ। ਇਹ ਤਾਂ ਬਹੁਤ ਬੁਰਾ ਹਾਲ ਕਰ ਕੇ ਗਿਆ।
ਕਹੀ ਤਾਂ ਨਹੀਂ ਚਾਹੀਦੀ ਉਹ ਤੈਨੂੰ।
ਇੱਕ ਆ ਦੇਖੋ।
ਬਾਹਾਂ ਪਵਾਲਾ, ਮੈਂ ਬਾਹਾਂ ਕੱਢਦਾ।
ਉਹ ਨਾ ਭਰਾਵਾ, ਮੈਨੂੰ ਰੋਜ਼ ਗਾਲਾਂ ਪੈਂਦੀਆਂ।
ਵੀਡੀਓ ਕੱਟ ਦੀ ਜਾਂਗਾ ਵਿੱਚ ਨਿਕਾ।
ਮਿੱਤਰੋ, ਆਹ ਸੇ ਕਬੂਤਰ ਲੈ ਕੇ ਚੱਲਦੇ ਆ।